ਸਕੂਲੋਂ ਆਉਂਦਾ ਨਾ ਬੱਚਾ, ਅਸੀਂ ਬੱਚੇ ਨੂੰ ਤੇ ਡਾਂਟਦੇ ਹਾਂ, ਉਹਨੂੰ ਤੇ ਗੁੱਸੇ ਹੁੰਦੇ ਹਾਂ ਵੀ ਤੂੰ ਸਕੂਲ ਰੋਜ਼ ਜਾਂਦਾ, ਰੋਜ਼ ਪੜ੍ਹਦਾ, ਕੀ ਸਿੱਖ ਕੇ ਆਉਂਦਾ? ਕਹਿੰਦੇ ਆ ਨਾ ਬੱਚਿਆਂ ਨੂੰ ਵੀ ਤੂੰ ਕੀ ਸਿੱਖ ਕੇ ਆਉਂਦਾ, ਸਾਰਾ ਸਾਰਾ ਦਿਨ ਸਕੂਲ ਦੇ ਵਿੱਚ ਪੜ੍ਹਾਈ ਕਰਕੇ ਆਉਂਦਾ, ਕੀ ਸਿੱਖਦਾ? ਉਹਨੂੰ ਤੇ ਆਪਾਂ ਡਾਂਟਦੇ ਹਾਂ। ਤੇ ਜੇ ਸਾਨੂੰ ਕੋਈ ਕਵੇ ਵੀ ਤੂੰ ਇੰਨਾ ਇੰਨਾ ਚਿਰ Gurudwara ਸਾਹਿਬ ਜਾਂਦਾ ਤੇ ਕੀ ਸਿੱਖ ਕੇ ਆਉਂਦਾ, ਸਾਨੂੰ ਵੀ ਤੇ ਕਹਿ ਸਕਦੇ ਆ ਨਾ ਵੀ ਤੁਸੀਂ ਰੋਜ਼ Gurudwara ਸਾਹਿਬ ਜਾਂਦੇ ਹੋ, ਰੋਜ਼ ਕੀਰਤਨ ਸੁਣਦੇ ਹੋ, ਰੋਜ਼ ਕਥਾ ਸੁਣਦੇ ਹੋ, ਰੋਜ਼ ਪਾਠ ਕਰਦੇ ਹੋ, ਕੀ ਸਿੱਖ ਕੇ ਆਉਂਦੇ ਹੋ? ਇਹ ਸਾਡੇ ਤੇ ਵੀ ਲਾਗੂ ਹੋਣਾ ਹੈ। ਆਪਾਂ ਕੀ ਸਿੱਖ ਕੇ ਜਾ ਰਹੇ ਹਾਂ? ਜੇ ਬੱਚੇ ਨੂੰ ਕਹਿ ਸਕਦੇ ਹਾਂ ਤੇ ਸਾਨੂੰ ਵੀ ਕਹਿਣਗੇ ਵੀ ਤੁਸੀਂ Gurudwara ਸਾਹਿਬ ਰੋਜ਼ ਜਾਂਦੇ ਹੋ ਤੇ ਕੀ ਸਿੱਖ ਕੇ ਆਉਂਦੇ ਹੋ? ਅਸੀਂ ਇੱਥੇ ਆਪਣੀਆਂ ਆਦਤਾਂ ਬਦਲਣੀਆਂ ਨੇ, ਇੱਥੇ ਆ ਕੇ ਆਪਣਾ ਅਸੀਂ ਸੁਭਾਅ ਚੇਂਜ ਕਰਨਾ ਹੈ, ਆਪਣੇ ਸੁਭਾਅ ਨੂੰ ਬਦਲਣਾ ਹੈ, ਆਦਤਾਂ ਬਦਲਣੀਆਂ। ਇੱਥੇ ਆ ਕੇ ਅਸੀਂ ਆਪਣੇ ਅਵਗਣ ਛੱਡਣੇ ਆ ਤੇ ਸ਼ੁਭ ਗੁਣ ਲੈ ਕੇ ਜਾਣੇ ਆ। ਇੱਥੇ ਅਸੀਂ ਆ ਕੇ ਅਰਦਾਸ ਕਰਨੀ ਹੈ ਕਿ ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਇੱਥੇ ਆ ਕੇ ਅਰਦਾਸ ਕਰਨੀ ਹੈ ਵੀ ਮਹਾਰਾਜ ਜੀ ਇਹ ਅਵਗਣ ਇੱਥੇ ਰੱਖ ਲਓ ਤੇ ਸ਼ੁਭ ਗੁਣ ਸਾਨੂੰ ਦਿਓ, ਅਸੀਂ ਸ਼ੁਭ ਗੁਣ ਲੈ ਕੇ ਜਾਣੇ ਆ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਪ੍ਰਸਾਦ ਮੈਨੇ ਕਿਰਪਾ, ਵੀ ਤੁਸੀਂ ਕਿਰਪਾ ਕਰੋ ਮੇਰੇ ਅੰਦਰੋਂ।